ਕੰਨਾਂ ਤੱਕ ਆਜ਼ਾਦੀ ਦੀ ਆਵਾਜ਼ ਪਹੁੰਚਾਉਣ ਲਈ ਭਗਤ ਸਿੰਘ ਤੇ ਬੀ.ਕੇ. ਦੱਤ ਨੇ ਕੌਂਸਲ ਵਿੱਚ ਬੰਬ ਮਾਰ ਕੇ ਜਿਹੜਾ ਐਲਾਨ ਕੀਤਾ, ਗੁਰਮੁਖ ਚੰਨ ਤੇ ਜੋਗੀ ਐਉਂ ਬਿਆਨ ਕਰ ਰਹੇ ਹਨ।
ਜੋ ਚਾਹੁੰਦੇ ਹਨ ਰਾਜ ਹਿੰਦ ਦਾ ਚੱਲੇ ਅਮਨ ਅਮਾਨ, ਜੋ ਸਹਿਮਤ ਇਸ ਗੱਲ ਨਾਲ ਬਾਜ਼ੂ ਖੜੇ ਵਿਖਾਣ।
ਕੌਂਸਲ ਦਾ ਅਜਲਾਸ, ਬਿੱਲ ਲੱਗਿਆ ਕਰਨ ਜਾਂ ਪਾਸ, ਖੁਸ਼ ਸੀ ਗੋਰੇ ਦੇ ਦਾਸ, ਪਰ ਪਚੇ ਖੁਸ਼ੀ ਦੇ ਜਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਹਰ ਹੱਥ ਨਾ ਖੜੇ ਸੀ ਕੀਤੇ, ਝੱਟ ਬੰਬ ਨੂੰ ਲੱਗੇ ਪਲੀਤੇ, ਚੱਲ ਦੇਸ਼ੋਂ ਭੈੜੀਏ ਨੀਤੇ, ਸੁਣ ਇਨਕਲਾਬ ਦੀ ਬੋਲੀ ਨੂੰ, ਪਿਆ ਸੋਗ ਲੁਟੇਰੀ ਟੋਲੀ ਨੂੰ।
ਫਿਰ ਭਗਤ ਸਿੰਘ ਨੇ ਆਖਿਆ, ਅਸੀਂ ਖੁਦ ਹਾਂ ਮਾਲਕ ਰਾਖਿਆ, ਤੈਨੂੰ ਦੱਸਦੇ ਹਾਂ ਇਹ ਭਾਖਿਆ, ਤੈਨੂੰ ਕਰਨੀ ਅਸਾਂ ਸਲਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਕਰ ਛੱਡਿਆ ਤੁਸਾਂ ਹਨੇਰਾ, ਹੈ ਲੁੱਟਿਆ ਦੇਸ਼ ਬਥੇਰਾ, ਜੋ ਸਾਨੂੰ ਆਜ਼ਾਦੀ ਸੇਰਾ, ਕਿਹਾ ਭਾਰਤ ਮਾਂ ਦੀ ਗੋਲੀ ਨੂੰ, ਪਿਆ ਸੋਗ ਲੁਟੇਰੀ ਟੋਲੀ ਨੂੰ।
ਤੈਨੂੰ ਦੇਸ਼ੋਂ ਗੋਰਿਆ ਕੱਢਣਾ, ਝੰਡਾ ਹਿੰਦ ਵਿੱਚ ਕੌਮੀ ਗੱਡਣਾ, ਅਸਾਂ ਸੰਗਲ ਗੁਲਾਮੀ ਵੱਢਣਾ, ਤੈਨੂੰ ਚਾਹੁੰਦੇ ਸ਼ਹਿਰ ਗ੍ਰਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਪਏ ਦਿਲ ਗੋਰਿਆਂ ਦੇ ਧੜਕਣ, ਪਏ ਦਿਲ ਗੋਰਿਆਂ ਦੇ ਧੜਕਣ, ਦੋ ਸ਼ੇਰ ਹਾਲ ਵਿੱਚ ਭੜਕਣ, ਨਾ ਗੋਰੇ ਕਬੂਤਰ ਫੜਕਣ, ਜਿਵੇਂ ਪੈ ਗਿਆ ਬਾਜ ਮਮੋਲੀ ਨੂੰ, ਪਿਆ ਸੋਗ ਲੁਟੇਰੀ ਟੋਲੀ ਨੂੰ।
ਗਏ ਘਾਬਰ ਰਾਜੇ ਰਾਣੇ, ਰੱਬਾ ਕੀ ਵਰਤਾ ਤੇ ਭਾਣੇ, ਬਾਜੀ ਹਰੀ ਪਏ ਤਿੰਨ ਕਾਣੇ, ਚੜ੍ਹ ਗੱਡੀ ਪਟੜੀਓਂ ਲਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਨਸ ਛੇਲੇ ਬਾਗ ਜਿਉਂ ਤੱਕ ਕੇ, ਜਿਵੇਂ ਮਿਰਗ ਸ਼ੇਰ ਤੋਂ ਝੱਗ ਕੇ, ਕੁੱਟੇ ਮਾਲਕ ਚੋਰ ਨੂੰ ਡੰਗ ਕੇ, ਰਾਂਝਾ ਮਿਲ ਪਿਆ ਹੀਰ ਦੀ ਡੋਲੀ ਨੂੰ, ਪਿਆ ਸੋਗ ਲੁਟੇਰੀ ਟੋਲੀ ਨੂੰ।
ਹਿੰਦ ਵਿੱਚੋਂ ਗੋਰਿਓ ਚੱਲੋ, ਹੁਣ ਰਾਹ ਲੰਡਨ ਦਾ ਮੱਲੋ, ਸਾਡਾ ਖੂਨ ਵਲੈਤ ਨਾ ਘੱਲੋ, ਲਵੋ ਸੋਚ ਗੱਲਾਂ ਇਹ ਖਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਕਈ ਲਾਲ ਲਾਜਪਤ ਵਰਗੇ, ਕਈ ਲਾਲ ਲਾਜਪਤ ਵਰਗੇ, ਜੋ ਨਾਮ ਨੂੰ ਰੋਸ਼ਨ ਕਰ ਗਏ, ਕਈ ਗੱਡੀਆਂ ਥੱਲੇ ਮਰ ਗਏ। ਗੱਲ ਸੁਣ ਪਈ ਬੁਲਬੁਲ ਭੋਲੀ ਨੂੰ, ਪਿਆ ਸੋਗ ਲੁਟੇਰੀ ਟੋਲੀ ਨੂੰ।
ਬਿੱਲ ਪਾਸ ਹੋਣ ਤੋਂ ਰੁਕ ਗਿਆ ਸੀ, ਖੂਨ ਕਈਆਂ ਦਾ ਸੁੱਕ ਗਿਆ, ਜਦ ਧੂੰਆਂ ਹਾਊਸ ਚੋਂ ਮੁੱਕ ਗਿਆ, ਛੁਪੇ ਰਹੇ ਲਛਮਣ ਰਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਆ ਧਾੜ ਪੁਲਿਸ ਦੀਆਂ ਖੜੀਆਂ, ਕਹਿੰਦੇ ਮਾਰ ਲਓ ਹੱਥਕੜੀਆਂ, ਜਦ ਜੋਗੀ ਰਿਪੋਰਟਾਂ ਪੜ੍ਹੀਆਂ, ਕਿਹਾ ਗੁਰਮੁਖ ਨੇ ਹਮਜੋਲੀ ਨੂੰ, ਪਿਆ ਸੋਗ ਲੁਟੇਰੀ ਟੋਲੀ ਨੂੰ।